ਹੀ ਨੇ, ਸਾਰੇ ਆਪਣਾ ਆਪਣਾ ਕੰਮ ਕਰ ਰਹੇ ਨੇ। ਮੈਂ ਸਭ ਦੀ ਅਤੀ ਧੰਨਵਾਦੀ ਹਾਂ ਔਰ ਇਹ ਪਲੇਅਰਸ ਵਧਾਈ ਦੇ ਪਾਤਰ ਨੇ। ਔਰ ਇੰਨਾ ਮੈਨੂੰ ਪਤਾ ਕਿ ਇਹ ਪਲੇਅਰਸ ਮੇਰੇ ਪਾਪਾ ਦੇ ਗਾਣੇ ਜ਼ਰੂਰ ਸੁਣਦੇ ਹੋਣਗੇ। ਹਾਂਜੀ, ਬਹੁਤ ਬਹੁਤ ਵਧਾਈਆਂ ਤੁਹਾਨੂੰ ਸਾਰਿਆਂ ਨੂੰ। ਤੁਸੀਂ ਬਹੁਤ ਮਿਹਨਤ ਕਰਦੇ ਹੋ। ਮੈਂ ਪਲੇਅਰਸ ਕੋਲੇ ਤਾਂ ਆਈ ਹਾਂ, ਇਹ ਆਉਣ ਵਾਲਾ ਪੰਜਾਬ ਹੈ, ਇਹ ਨਸ਼ਾ ਮੁਕਤ ਪੰਜਾਬ ਹੈ ਔਰ ਇਹ ਵਧਾਈ ਦੇ ਪਾਤਰ ਨੇ।
ਦੋ ਪੁੱਤਰ, ਇੱਕ ਜਾਫੀ ਹੈ, ਇੱਕ ਰੇਡਰ ਹੈ, ਪਰ ਇਧਰਲੇ ਪਾਸੇ ਕਹਿੰਦੇ ਪਈ ਹੋਈ ਕਬੱਡੀ ਖੇਡ ਮੈਦਾਨ ਦੇ ਵਿੱਚ ਇਸ ਵੇਲੇ ਨੌਜਵਾਨ ਗੱਭਰੂ ਰੋਮੀ ਨਾਮ ਹੈ ਇਸ ਨੌਜਵਾਨ ਦਾ। ਰੋਮੀ ਦੀ ਪੈਂਦੀ ਹੋਈ ਰੇਡ ਦੇ ਉੱਤੇ ਇੱਕ ਪਾਸੇ ਹੈਪੀ ਪੁਲਸੀਆ, ਇਹ ਨੌਜਵਾਨ ਨੂੰ ਪਿਆਰ ਨਾਲ ਕਹਿੰਦੇ ਘੁੱਗੀ ਆਖਦੇ ਆ। ਇਸ ਵੇਲੇ ਘੁੱਗੀ ਦੀ ਕਹਿੰਦੇ ਟਰਾਈ, ਪੂਰੀ ਕੋਸ਼ਿਸ਼ ਡੱਕਣ ਦੀ, ਲਾਹਨ ਦੇ ਨਜ਼ਦੀਕ। ਵਾਹ ਵਾਹ, ਨਹੀਂ ਹੋਈ ਤਾੜੀ ਮਾਰਦੇ ਮੁੰਡੇ ਲਈ। ਬਹੁਤ ਸੋਹਣੇ ਅੰਦਾਜ਼ ਦੇ ਨਾਲ ਕਹਿੰਦੇ ਨੌਜਵਾਨ ਰੋਮੀ ਨੇ ਕਹਿੰਦੇ ਨੰਬਰ ਦਾ ਵਾਧਾ ਕਰ ਦਿੱਤਾ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਮੇਰੇ ਵੀਰੋ। ਅਗਲੀ ਕਬੱਡੀ ਖੇਡ ਮੈਦਾਨ ਦੇ ਵਿੱਚ ਇਸ ਵੇਲੇ ਪਾਉਣ ਦੇ ਲਈ ਗੱਭਰੂ ਤਿਆਰ ਬਰ ਤਿਆਰ ਹੈ। ਜੋਤ ਨਾਮ ਇਸ ਨੌਜਵਾਨ ਦਾ, ਇੱਕ ਜੋਤ ਪਹਿਲਾਂ ਚੱਕਰ ਪਿੰਡ ਦਾ, ਬਹੁਤ ਸੋਹਣਾ ਧਾਵੀ ਬਣ ਗਿਆ। ਕਹਿੰਦੇ ਇਸੇ ਫੈਡਰੇਸ਼ਨ ਵਿੱਚ ਖੇਡਦਾ ਖੇਡਦਾ ਮੇਰੇ ਨਿਊਜ਼ੀਲੈਂਡ, ਯੂਰਪ ਦੇ ਮੈਦਾਨਾਂ ਵਿੱਚ ਗੱਲ ਹੁੰਦੀ ਹੈ। ਔਰ ਉਧਰ ਜੱਗੀ ਉੱਪਲ ਸਾਡਾ ਵੱਡਾ ਵੀਰ ਆਸਟ੍ਰੇਲੀਆ ਤੋਂ, ਭਾਵੇਂ ਦਵਿੰਦਰ ਸਿੰਘ ਘਲੋਟੀ ਉਹਨਾਂ ਦੀ ਗੱਲ ਹੈ, ਸੀਤਾ ਜਨਾਂ ਦਾ ਆਸਟ੍ਰੇਲੀਆ ਵਾਲਾ ਮੇਨ ਸਪਾਂਸਰ ਕਰਤਾ ਧਰਤਾ ਕਹਿ ਦਈਏ, ਜਿਨ੍ਹਾਂ ਨੇ ਮੇਰੇ ਵੀਰੇ ਮੋਟਰਸਾਈਕਲ ਦੇ ਕੇ ਮਾਣ ਬਖਸ਼ੇ ਮੇਰੇ ਵੀਰੇ ਬੀਤੇ ਸੀਜ਼ਨਾਂ ਦੇ ਖਿਡਾਰੀਆਂ ਨੂੰ ਜ਼ਿਲ੍ਹਾ ਲੁਧਿਆਣਾ ਮਲੇਰਕੋਟਲਾ ਲੀਗ ਦੇ, ਭਾਵੇਂ ਪਹਿਲੇ ਸੀਜ਼ਨ ਦੀ ਗੱਲ ਆ, ਭਾਵੇਂ ਦੂਜੇ ਸੀਜ਼ਨ ਦੀ ਗੱਲ ਹੈ, ਤੀਜਾ ਸੀਜ਼ਨ ਜਿਹੜਾ ਹੁਣ ਤੁਹਾਡੇ ਸਾਹਮਣੇ ਖੇਡਿਆ ਜਾ ਰਿਹਾ ਹੈ। ਖਿਡਾਰੀਆਂ ਵਾਸਤੇ ਪਾਣੀ ਇਧਰਲੇ ਪਾਸੇ ਪਹੁੰਚਦਾ ਕਰ ਦਿਓ, ਬਾਹਰਲੇ ਪਾਸੇ ਬੇਨਤੀ ਮੇਰੀ ਵੀਰਾਂ ਨੂੰ, ਖਿਡਾਰੀਆਂ ਵਾਸਤੇ ਪਾਣੀ ਜ਼ਰੂਰ ਪੁੱਜਦਾ ਕਰ ਦਿਓ। ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਨਰਿੰਦਰਪਾਲ ਸਿੰਘ ਜੀ ਸਿੱਧੂ ਚੇਅਰਮੈਨ ਸਾਹਿਬ, ਅਸੀਂ ਵਿਸ਼ੇਸ਼ ਤੌਰ ਤੇ ਉਹਨਾਂ ਦੀ ਸਾਰੀ ਟੀਮ ਦਾ ਧੰਨਵਾਦ ਕਰਦੇ ਹਾਂ, ਜਿਹਨਾਂ ਨੇ ਹਰ ਸਾਲ ਦੀ ਤਰ੍ਹਾਂ ਇਹ ਮੇਰੇ Jarkarh ਪਿੰਡ ਦੇ ਵਿੱਚ ਸ਼ਾਨਦਾਰ ਖੇਡਾਂ ਕਰਵਾਈਆਂ। ਮੇਰੇ ਵੀਰ ਪ੍ਰਧਾਨ ਸਾਡੇ ਐਡਵੋਕੇਟ ਹਰਕਮਲ ਸਿੰਘ ਜੀ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਬਹੁਤ ਬਹੁਤ ਧੰਨਵਾਦ। ਲਓ ਸਾਹਮਣੇ ਮੈਦਾਨ ਵਿੱਚ ਇਸ ਵੇਲੇ ਕਹਿੰਦੇ ਗੱਭਰੂ ਨੇ ਕਬੱਡੀ ਪਾ ਦਿੱਤੀ ਹੈ। ਇੱਕ ਪਾਸੇ ਫੁੱਟਬਾਲ ਹੈ, ਇੱਕ ਪਾਸੇ ਹਾਕੀ ਹੈ। ਆਹ ਦੇਖਦੇ ਵੀ ਚਿੱਟੀਆਂ ਕਪਾਹ ਦੀ ਫੁੱਟੀਆਂ ਵਰਗੀ ਧੁੱਪ ਦੇ ਵਿੱਚ ਵੱਡੇ ਸਟੇਡੀਅਮ 'ਚ ਕਹਿੰਦੇ ਲੱਗੀਆਂ ਹੋਈਆਂ ਰੌਣਕਾਂ। ਆਹ ਮੁੰਡਾ ਕਹਿੰਦੇ ਵੀ ਸੋਹਣੇ ਜੱਫੇ ਲਾਉਣ ਲੱਗ ਗਿਆ ਹੈ। ਬੀਤੇ ਦਿਨੀ ਖਾਨਪੁਰ ਦੇ ਕਹਿੰਦੇ ਵੱਡੇ ਕੱਪ ਦਾ ਮੁੰਡਾ ਬੈਸਟ ਬਣਿਆ ਹੈ। ਇਸੇ ਲੀਗ ਚੋਂ ਖੇਡਦਾ ਖੇਡਦਾ, ਇਸੇ ਫੈਡਰੇਸ਼ਨ 'ਚੋਂ ਖੇਡਦਾ ਖੇਡਦਾ ਕਹਿੰਦੇ ਵੱਡਾ ਖਿਡਾਰੀ ਬਣ ਗਿਆ ਹੈ। ਪਰ ਸਾਹਮਣੇ ਕਹਿੰਦੇ ਧਾਵੀ ਨੇ ਨੰਬਰ ਆਪਣੀ ਟੀਮ ਦੇ ਹਿੱਸੇ ਵਿੱਚ ਜੋੜ ਦਿੱਤਾ ਹੈ। ਇਮਾਮ ਗੁੱਜਰ ਅਗਲੀ ਕਬੱਡੀ ਪਾਉਣ ਲਈ ਤਿਆਰ ਹੈ। ਮੇਰੀ ਬੇਨਤੀ ਵੀ ਪਾਣੀ, ਜਿਸ ਭਰਾ ਦੀ ਵੀ ਡਿਊਟੀ ਹੈ, ਇਹਦੇ ਖਿਡਾਰੀ ਪਾਣੀ ਦੀ ਮੰਗ ਕਰ ਰਹੇ ਆ ਬਾਰ-ਬਾਰ, ਪਾਣੀ ਜ਼ਰੂਰ ਗਰਾਊਂਡ 'ਚ ਪੁੱਜਦਾ ਕਰ ਦਿਓ। ਇਮਾਮ ਗੁੱਜਰ ਕਹਿੰਦੇ ਵੀ ਸੀਜ਼ਨ 2 ਦਾ, ਇਹ ਪੂਰੇ ਸੀਜ਼ਨ ਦਾ ਬੈਸਟ ਬਣਿਆ ਨੌਜਵਾਨ ਧਾਵੀ। ਇਸ ਨੇ ਆਨੰਦਪੁਰ ਦੀ ਧਰਤੀ, ਬਿਲਕੁਲ ਸਾਹਨੇਵਾਲ ਵੀ ਕਹਿੰਦੇ ਬੁੱਕਲ 'ਚ ਵਸਿਆ ਪਿੰਡ ਹੈ ਆਨੰਦਪੁਰ ਪਿੰਡ, ਜਿੱਥੇ ਦੇ ਰਿਸ਼ਪਾਲ ਸਿੰਘ ਤੋਤੇ ਨੇ ਕਹਿੰਦੇ ਹਰਜੀਤ ਬਰਾੜ ਦੇ ਨਾਲ ਕਬੱਡੀ ਖੇਡੀ ਮੇਰੇ ਵੀਰੋ। ਉਸੇ ਪਿੰਡ ਦਾ ਆਹ ਨੌਜਵਾਨ ਬਹੁਤ ਸੋਹਣੀ ਰੇਡਾਂ ਪਾਉਂਦਾ ਅੱਜ ਕੱਲ੍ਹ ਨੌਜਵਾਨ ਇਸ ਵੇਲੇ ਇਮਾਮ ਗੁੱਜਰ ਤਕੜਾ ਨੰਬਰ ਕਹਿੰਦੇ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਜੋੜਦਾ ਹੋਇਆ ਹੈ। ਜੋਤ ਅਗਲੀ ਕਬੱਡੀ ਪਾਉਣ ਦੇ ਲਈ ਮੈਦਾਨ ਵਿੱਚ ਤਿਆਰ ਬਰ ਤਿਆਰ ਹੈ। ਅਗਲੇ ਮੈਚ ਦੀਆਂ ਟੀਮਾਂ ਮੈਂ ਬੇਨਤੀ ਕਰੂੰਗਾ, ਪੱਤਰਕਾਰ ਵੀਰ ਸਾਡਾ ਮੇਰੇ ਖਿਆਲ ਲਿਸਟ ਜਿਹੜੀ ਗੋਰੇ ਕੋਲ ਹੈ ਜਾਂ ਤੁਹਾਡੇ ਕੋਲ ਹੈ, ਦੱਸ ਦਿਓ, ਆਪਾਂ ਆਵਾਜ਼ ਦੇ ਦਈਏ ਹੋਣੀ ਤਾਂ ਜੋ ਟੀਮਾਂ ਰੈਡੀ ਹੋ ਜਾਣਗੀਆਂ ਅਗਲੇ ਮੁਕਾਬਲੇ ਦੀਆਂ ਜਿਹੜੀਆਂ ਦੋਨੇ ਟੀਮਾਂ।
ਲਓ ਸਾਹਮਣੇ ਜੋਤ ਇਸ ਵੇਲੇ ਕਬੱਡੀ ਪਾ ਰਿਹਾ ਹੈ। ਇੱਕ ਜੋਤ ਕਹਿੰਦੇ ਰਾਮਗੜ੍ਹ ਸਰਦਾਰਾਂ ਦਾ, ਇੱਕ ਜੋਤ ਕਲਸੀਆਂ ਦਾ। ਬੈਂਸ ਪਿੰਡ ਤੇ ਜੱਸੜ, ਬੈਂਸ ਤੇ ਜੱਸੜ ਅਗਲੇ ਮੁਕਾਬਲੇ ਦੀਆਂ ਟੀਮਾਂ, ਘਲੋਟੀ ਤੇ ਲਸਾੜਾ ਉਸ ਤੋਂ ਅਗਲੇ ਮੁਕਾਬਲੇ ਦੀਆਂ ਟੀਮਾਂ ਆਉਣਗੀਆਂ। ਬੈਂਸ ਤੇ ਜੱਸੜ ਦੀਆਂ ਟੀਮਾਂ ਨੂੰ ਬੇਨਤੀ ਹੈ, ਇਸ ਮੈਚ ਤੋਂ ਬਾਅਦ ਘਲੋਟੀ ਤੇ ਬਨਵਾਰਾ ਚੌਥੇ ਮੈਚ ਦੇ ਲਈ ਤਿਆਰ ਰਹਿਣਗੇ। ਘਲੋਟੀ ਤੇ ਬਨਵਾਰਾ ਚੌਥਾ ਮੈਚ, ਬੈਂਸ ਤੇ ਜੱਸੜ ਅਗਲੇ ਮੈਚ ਦੀਆਂ ਟੀਮਾਂ ਆਉਣਗੀਆਂ। ਪਿੰਡ ਬੈਂਸ ਤੇ ਪਿੰਡ ਜੱਸੜ ਦੀਆਂ ਟੀਮਾਂ ਨੂੰ ਬੇਨਤੀ ਹੈ, ਸਮੇਂ ਦੇ ਨਾਲ ਹੀ ਇਸ ਮੈਚ ਤੋਂ ਬਾਅਦ ਟੀਮਾਂ ਜਿਹੜੀਆਂ ਉਹ ਮੈਦਾਨ ਵੱਲ ਆਉਣਗੀਆਂ। ਤਾਂ ਅਗਲੀ ਕਬੱਡੀ ਪਾਉਣ ਦੇ ਲਈ ਰੋਮੀ ਫਿਰ ਵਧਿਆ ਹੋਇਆ ਹੈ। ਲਓ ਸਾਹਮਣੇ ਰੋਮੀ ਦੀ ਕਬੱਡੀ, ਚਾਰ ਖਿਡਾਰੀ ਸ੍ਰੀ ਝਾੜ ਸਾਹਿਬ ਦੀ ਧਰਤੀ ਸਮਰਾਲੇ ਤੋਂ ਕਹਿੰਦੇ ਸ੍ਰੀ ਝਾੜ ਸਾਹਿਬ ਰੋਡ ਦੀ ਗੱਲ ਮੇਰੇ ਵੀਰੋ, ਝਾੜ ਸਾਹਿਬ ਦੀ ਧਰਤੀ ਨੇ ਸੰਤ ਬਾਬਾ ਪਿਆਰਾ ਸਿੰਘ ਜੀ ਦੀ ਧਰਤੀ ਹੈ। ਸ੍ਰੀ ਝਾੜ ਸਾਹਿਬ ਦੀ ਧਰਤੀ, ਚੱਪਾ ਚੱਪਾ ਧਰਤੀ ਪੰਜਾਬ ਦੀ ਕਹਿੰਦੇ ਗੁਰੂਆਂ ਪੀਰਾਂ ਦੀ ਚਰਨ ਛੋਹ ਪਵਿੱਤਰ ਧਰਤੀ ਹੈ। ਝਾੜ ਸਾਹਿਬ ਦੀ ਧਰਤੀ ਦੇ ਕਹਿੰਦੇ ਫਿੰਡੀ ਨੇ ਬਹੁਤ ਤਗੜੀ ਕਬੱਡੀ ਖੇਡੀ। ਇੱਕ ਸਾਲ ਕੈਨੇਡਾ ਦੇ ਕਹਿੰਦੇ ਵਰਲਡ ਕੱਪ ਦਾ ਬੈਸਟ ਬਣਿਆ ਜਸਦੇਵ ਗੋਲਾ, ਕਹਿੰਦੇ ਤਗੜੀ ਕਬੱਡੀ ਖੇਡਿਆ ਝਾੜ ਸਾਹਿਬ ਦਾ, ਕਹਿੰਦੇ ਸਦਾ ਲਈ ਵਿਛੜ ਗਿਆ ਸਾਡੇ ਤੋਂ। ਮੇਰੇ ਗੋਲੂ ਵਰਗੇ, ਕੀਤੇ ਵਰਗੇ, ਕੀਤੀ ਵਰਗੇ ਨੌਜਵਾਨ ਅਮਰੀਕਾ ਜਾ ਵਸਿਆ ਝਾੜ ਸਾਹਿਬ ਹੀ ਮੇਰੇ ਵੀਰੋ ਗੱਲ ਕਰਦੀ ਹੈ। ਦੂਜੇ ਪਾਸੇ ਕੁੱਪ ਦੀ ਗੱਲ ਹੈ। ਕੁੱਪ ਦੇ ਵੀ ਕਹਿੰਦੇ ਵੀ ਸਮੇਂ ਸਮੇਂ ਦੇ ਵਜਨੀ ਕਬੱਡੀ ਤੋਂ ਲੈ ਕੇ ਓਪਨ ਵਰਗ ਦੇ ਕੁੱਪ ਪਿੰਡ ਦੇ ਵੀ ਚੋਟੀ ਦੇ ਖਿਡਾਰੀ ਹੋਏ ਆ। ਆਓ ਸਾਹਮਣੇ ਵੇਖਦੇ ਵੀ ਇਸ ਵੇਲੇ ਨੌਜਵਾਨ ਕਬੱਡੀ ਪਾਉਣ ਦੇ ਲਈ ਲਾਡੀ ਚੌਂਦੇ ਪਿੰਡ ਵਾਲਾ ਮੇਰੇ ਵੀਰੋ ਸੱਟਾਂ ਚੋਟਾਂ ਤੋਂ ਬਾਅਦ ਦੁਬਾਰਾ ਵਾਪਸੀ ਕੀਤੀ ਹੈ। ਸ਼ੁਭ ਕਾਮਨਾਵਾਂ ਅਰਦਾਸਾਂ ਨੇ ਵੀ ਦੁਬਾਰਾ ਫਿਰ ਫਿੱਟ ਹੋ ਕੇ ਆ ਨੌਜਵਾਨ ਵੀ ਚੋਟੀ ਦਾ ਧਾਵੀ ਹੈ। ਮੇਰੇ ਲਾਡੀ ਇਸ ਵੇਲੇ ਚੌਂਦੇ ਵਾਲਾ ਤਕੜਾ ਨੰਬਰ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਜੋੜਦਾ ਹੋਇਆ ਹੈ ਕਿ ਖੇਡ ਖੇਡਾਂ ਵਿੱਚ ਵੱਡੀ ਜਿਹਨੂੰ ਆਖਦੇ ਕਬੱਡੀ, ਖੇਡੀ ਜਾਂਦੀ ਹੈ ਲਾ ਕੇ ਪੂਰਾ ਤਾਣ ਮਿੱਤਰੋ। ਕਬੱਡੀ ਭੰਗੜਾ ਪੰਜਾਬੀਆਂ ਦੀ ਸ਼ਾਨ ਮਿੱਤਰੋ, ਕਬੱਡੀ ਭੰਗੜਾ ਪੰਜਾਬੀਆਂ ਦੀ ਸ਼ਾਨ ਮਿੱਤਰੋ, ਸ਼ਾਨ ਪੰਜਾਬ ਦੀ ਸ਼ਾਨ ਬਣੇ ਹੋਏ ਗੱਭਰੂ, ਸ਼ੈਲ ਮੌਕੇ ਗੱਭਰੂ। ਕੋਈ ਕਬੱਡੀ ਖੇਡਦਾ, ਕੋਈ ਫੁੱਟਬਾਲ, ਕੋਈ ਹਾਕੀ, ਕੋਈ ਐਥਲੈਟਿਕਸ ਦੇ ਮੁਕਾਬਲਿਆਂ ਦੇ ਵਿੱਚ ਵੀਰੇ।
ਤਾਂ ਗੱਲ ਆ। ਹਾਂਜੀ, ਅਸੀਂ ਨਾ ਖਿਡਾਰੀਆਂ ਦੀ ਹੌਸਲਾ ਨਾ ਮੈਂ ਸਾਧ ਤੇ ਨਾ ਵਾਹ ਵਾਹ।
ਜੱਟ ਵਿਗੜੇ ਹੋਏ ਆ।
ਓਏ ਲਾਉਂਦਾ ਯਾਰਾਂ ਦਾ ਚਿੱਟਾ ਚਾਦਰਾ। ਉਹ ਤੁਸੀਂ ਫੁੱਲ ਆਡੀਓ ਫੇਰ।